ਸਭਰਾ ਦੋਵਾਂ ਫੋਰਮਾਂ ਵੱਲੋਂ ਜਿਹੜਾ ਅੰਦੋਲਨ ਚੱਲ ਰਿਹਾ, ਉਹਦੇ ਵੱਲ।
ਪ੍ਰਧਾਨ ਜੀ, ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈਗਾ, ਬੜਾ ਕੜਕਦੀ ਧੁੱਪ ਵੀ ਪੈ ਰਹੀ ਹੈ, ਬੀਬੀਆਂ ਵੀ ਬੈਠੀਆਂ ਹੈਗੀਆਂ, ਤਾਂ ਕਿੰਨੇ ਕੁ ਦਿਨ ਹੋਰ ਚੱਲੂਗਾ ਇਹ?
ਇਹ ਧੁੱਪ ਜਿਹੜੀ ਆ, ਇਹ ਸੇਕ ਤੱਤੀ ਤਵੀ ਤੋਂ ਵੱਧ ਨਹੀਂ। ਬੇਸ਼ੱਕ ਕੇਂਦਰ ਦਾ ਮੋਦੀ ਗਰਮ ਆ, ਸੂਰਜ ਗਰਮ ਆ, ਪੱਟੜੀ ਗਰਮ ਆ, ਵੱਟੇ ਗਰਮ ਆ, ਪਰ ਇਹਦੇ ਨਾਲ ਜਿੱਡਾ ਵੱਡਾ ਭਾਰਤ ਦੇ ਲੋਕਾਂ ਤੇ ਅਟੈਕ ਹੋ ਰਿਹਾ ਵਾ, ਉਹਦੇ ਮੁਕਾਬਲੇ ਇਹ ਜਿਹੜੀ ਤਕਲੀਫ ਆ ਕਿਤੇ ਛੋਟੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਕਲੀਫ ਜਿਹੜੀ ਆ, ਇਹ ਵਿਰੋਧੀਆਂ ਦੇ ਘਰਾਂ ਦੇ ਅੱਗੇ ਜਾਊਗੀ, ਕਾਰਪੋਰੇਟਰਾਂ ਨੂੰ ਔਰ ਸਾਡੇ ਦਲਾਲ ਹਾਕਮਾਂ ਨੂੰ, ਉਹਨਾਂ ਨੂੰ ਹਿਲਾ ਕੇ ਰੱਖੂਗੀ, ਕਿਉਂਕਿ ਆ ਵਾਢੀ ਦੇ ਦਿਨ ਕਰਕੇ ਮਾਵਾਂ ਭੈਣਾਂ ਨੇ ਮੋਰਚਾ ਸੰਭਾਲਿਆ ਵਾ। ਜਿਵੇਂ ਜਿਵੇਂ ਵਾਢੀ ਦੇ ਦਿਨ ਨਿਕਲਦੇ ਗਏ, ਉਵੇਂ ਉਵੇਂ ਇਹਨਾਂ ਦੀ ਮੋਰਚਾ ਦੀ ਖੂਬਸੂਰਤੀ ਜਿਹੜੀ ਆ, ਉਹ ਰੰਗ ਲਿਆਊਗੀ। ਜਿਹੜੇ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਬੈਠੇ ਆ ਤੇ ਆਪਣੀ ਪਿੱਠ ਥਾਪੜ ਰਹੇ ਆ, ਉਹਨਾਂ ਨੂੰ ਬਾ ਇੱਜ਼ਤ ਨੌਜਵਾਨ ਬਰੀ ਕਰਨੇ ਪੈਣਗੇ, ਰਿਹਾ ਕਰਨੇ ਪੈਣਗੇ ਤੇ ਉਹਨਾਂ ਦੇ ਪਰਚੇ ਕੈਂਸਲ ਕਰਨੇ ਪੈਣਗੇ। ਤੇ ਜਿਹੜੀਆਂ ਮੰਗਾਂ ਨੂੰ ਲੈ ਕੇ ਅੰਦੋਲਨਕਾਰੀਆਂ ਨੇ ਭਾਰਤ ਵਿੱਚ ਅੰਦੋਲਨ ਵਿੱਢਿਆ ਵਾ, ਇਹ ਮੰਗਾਂ ਬਿਲਕੁਲ ਜਾਇਜ਼ ਨੇ। ਇਹਨਾਂ ਮੰਗਾਂ ਨੂੰ ਹਰ ਹਾਲ ਦੇ ਵਿੱਚ ਮੋਦੀ ਦੇ ਲਾਣੇ ਨੂੰ, ਕਾਰਪੋਰੇਟਰਾਂ ਨੂੰ ਪੂਰਾ ਕਰਨਾ ਪਊਗਾ, ਕਿਉਂਕਿ ਵਿਸ਼ਵ ਵਪਾਰ ਦੀਆਂ ਨੀਤੀਆਂ ਭਾਰਤ ਨੂੰ ਵਾਰਾ ਹੀ ਨਹੀਂ ਖਾਂਦੀਆਂ। ਐਮਐਸਪੀ ਗਰੰਟਰ ਤੋਂ ਬਗੈਰਾ ਸਰਦਾ ਹੀ ਨਹੀਂਗਾ, ਕਿਉਂਕਿ 23 ਫਸਲਾਂ ਦੇ ਜਿੰਨੀ ਦੇਰ ਭਾਅ ਨਹੀਂ ਮਿਲਣਗੇ, ਜੇ 23 ਫਸਲਾਂ ਦੇ ਭਾਅ ਤੈਅ ਹੋ ਜਾਣਗੇ ਤੇ ਫਿਰ ਜਿਹੜਾ ਸਾਡਾ ਖਰੀਦ ਕੇ ਖਾਣ ਵਾਲਾ ਉਹ ਵੀ ਸੌਖਾ ਹੋਊਗਾ। ਜੇ ਸਾਡੇ ਕੋਲੋਂ 10 ਰੁਪਏ ਕਿਲੋ ਆਲੂ ਲੈਣਗੇ ਤੇ ਉਹਨੂੰ 15 ਰੁਪਏ ਮਿਲ ਜਾਣਗੇ, ਤੇ ਜੇ ਕਾਰਪੋਰੇਟਰ ਖਰੀਦੇਗਾ ਉਹ 2 ਰੁਪਏ ਖਰੀਦੇਗਾ ਔਰ 40 ਰੁਪਏ ਵੇਚੇਗਾ। ਫਰਕ ਕੱਢਣਾ ਆਉਣੇ ਵਾਲਾ।
ਪ੍ਰਧਾਨ ਜੀ, ਹੁਣ ਇਲੈਕਸ਼ਨ ਦਾ ਟਾਈਮ ਹੈਗਾ, ਵੋਟਾਂ ਮੰਗਣ ਵਾਸਤੇ ਵੀ ਲੋਕ ਜਾ ਰਹੇ ਹੈਗੇ ਆ, ਜਿਹੜੇ ਖੜੇ ਹੈਗੇ ਆ, ਕੀ ਕਹਿਣਾ ਤੁਹਾਡਾ?
ਇਹਦੇ ਬਾਰੇ ਤਾਂ ਹੁਣ ਸਰਕਾਰ ਦੱਸੇ ਵੀ ਸਾਡੇ ਰਾਹਾਂ ਦੇ ਵਿੱਚ ਕਿੱਲ ਕੋਕੇ ਲਾਏ ਸੀ, ਬੈਰੀਕੇਡ ਵੱਡੇ ਵੱਡੇ ਲਾ ਕੇ ਕੰਧਾਂ ਕਰਤੀਆਂ ਸੀ। ਅੱਜ ਜਦੋਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਉਹਨਾਂ ਦੇ ਬਰਖਲਾਫ ਬੈਰੀਕੇਡ ਨਹੀਂ ਲਾਉਂਦੇ, ਸਿਰਫ ਕਾਲਾ ਝੰਡਾ ਲੈ ਕੇ ਰੋਸ ਜ਼ਾਹਰ ਕਰਦੇ ਆ ਵੀ ਸਾਡੇ ਸ਼ੁਭਕਰਮ ਦੇ ਖੂਨ ਦੇ ਵਿੱਚ ਫਿਰ ਲਖੀਮਪੁਰ ਖੀਰੀ ਵਾਂਗੂ ਤੁਸੀਂ ਦੁਬਾਰਾ ਹੱਥ ਰੰਗ ਲਿਆ, ਸਾਡਿਆਂ ਸਵਾਲਾਂ ਦੇ ਜਵਾਬ ਦਿਓ। ਸਿਰਫ ਸਵਾਲਾਂ ਦੇ ਜਵਾਬ ਮੰਗ ਰਹੇ ਆ। ਕੋਈ ਹੀ ਅੱਥਰੂ ਗੈਸ ਨਹੀਂ ਉੱਥੇ ਚਲਾ ਰਹੇ, ਕੋਈ ਰਬੜ ਦੀਆਂ ਜਾਂ ਪਿੱਤਲ ਦੀਆਂ ਗੋਲੀਆਂ ਨਹੀਂ ਸਾਡੇ ਲੋਕ ਚਲਾ ਰਹੇ। ਮਾਵਾਂ ਭੈਣਾਂ ਔਰ ਕਿਸਾਨ ਮਜ਼ਦੂਰ ਇਮਾਨਦਾਰੀ ਦੇ ਨਾਲ ਸਵਾਲ ਪੁੱਛਦੇ ਆ ਤੇ ਇਹਨਾਂ ਦੇ ਜਵਾਬਾਂ ਤੋਂ ਭੱਜਦੇ ਆ। ਕੱਲ ਜਿਵੇਂ ਬੱਚਿਆਂ ਨੂੰ ਪੁਲਿਸ ਨੇ ਭਜਾ ਭਜਾ ਕੇ ਕੁੱਟਿਆ ਵਾ ਤੇ ਬੱਚਿਆਂ ਨੇ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਆ। ਆਉਣ ਵਾਲਾ ਸਮਾਂ ਲੋਕਾਂ ਦਾ ਹੋਊਗਾ, ਇਹਨਾਂ ਜੋਕਾਂ ਦਾ ਹੋਊਗਾ। ਜੋਕਾਂ ਗਲੋਂ ਲਾਹੁਣ ਵਾਸਤੇ ਹਰ ਵਰਗ ਦਾ ਇਕੱਠੇ ਹੋਣਾ ਬਹੁਤ ਜ਼ਰੂਰੀ।
ਪ੍ਰਧਾਨ ਜੀ, ਇਹ ਛੋਟੇ ਹੁਣ ਨੌਜਵਾਨ ਹੈਗੇ ਆ ਜਿਹੜੇ ਪੈ ਰਹੇ ਅਜੇ, ਮਤਲਬ ਕੁਝ ਵੀ ਨਹੀਂ ਪਤਾ ਹੈਗਾ, ਉਹ ਵੀ ਸਰਗਰਮ ਹੋਏ ਫਿਰਦੇ ਆ।
ਅਸਲ ਦੇ ਵਿੱਚ ਉਹ ਨੀਤੀ ਸਮਝ ਚੁੱਕੇ ਆ, ਉਹਨਾਂ ਨੂੰ ਪਤਾ ਲੱਗ ਚੁੱਕਾ ਵਾ ਵੀ ਜੇ ਸਾਰੇ ਸਾਡੇ ਅਦਾਰੇ ਕਾਰਪੋਰੇਟਰਾਂ ਦੇ ਹਵਾਲੇ ਚਲ ਗਏ ਤੇ ਜਿਹੜੀਆਂ ਫੋਰਸਾਂ ਅੱਜ ਡੰਡੇ ਦੇ ਕੇ ਸਾਡੇ ਘੇਰੇ ਖਿਲਾਰੀਆਂ ਵਾ, ਇਹਨਾਂ ਡੰਡੇ ਦੇ ਨਾਲ ਅਡਾਨੀਆਂ ਅੰਬਾਨੀਆਂ ਦੀ ਰਾਖੀ ਕਰਨੀ, ਕਾਰਪੋਰੇਟਰ ਦੀ ਰਾਖੀ ਕਰਨੀ ਆ ਔਰ ਪੂਰੀ ਜਲਾਲਤ ਇਹਨਾਂ ਨੂੰ ਝੱਲਣੀ ਪੈਣੀ ਆ। ਐਸ ਕਰਕੇ ਬੱਚਿਆਂ ਨੂੰ ਜਦੋਂ ਪਤਾ ਲੱਗਾ ਵਾ ਵੀ ਸਾਡੇ ਬਜ਼ੁਰਗ ਬੈਠੇ ਆ, ਮਾਵਾਂ ਬੈਠੀਆਂ।